ਸ਼ੁੱਧ ਸੋਨਾ ਜੀ, ਮੋਹਰ ਹਜੇ ਲੱਗੀ ਹੋਈ ਆ ਸਾਰੀ। ਜੇ ਕਿਸੇ ਨੂੰ ਕਿਸੇ ਪ੍ਰਕਾਰ ਦਾ ਕੋਈ ਉਹ ਹੋਵੇ, ਆਹ ਦੇਖੋ ਜੀ, ਇਹਦੇ ਪਰ ਲਿਖਿਆ ਹੋਇਆ ਉਹਨਾਂ ਨੇ ਇਹਦਾ ਵਜਨ ਸਾਰਾ ਔਰ ਸਭ ਕੁਝ। ਅੱਜ ਦੇ ਹਿਸਾਬ ਨਾਲ ਇੱਕ ਕਰੋੜ ਰੁਪਈਆ ਕੀਮਤ ਜੀ। ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖਿਆ ਨਾ ਆਪਾਂ ਵੀਰੋ, ਸੋਨੇ ਦਾ ਬਾਜ ਚੜਾਇਆ ਗਿਆ। ਪਹਿਲੀ ਗੱਲ ਆਪਾਂ ਇਹ ਕਰਦੇ ਹਾਂ ਵੀ ਆਪਾਂ ਲੋਕਾਂ ਦੇ ਇਤਰਾਜ਼ ਕਰਦੇ ਹਾਂ, ਜੇ ਕੋਈ ਸੋਨੇ ਦੀ ਗਊ ਚੜਾਉਂਦਾ ਅਸੀਂ ਕਹਿਣਾ ਵੀ ਲੋਕ ਲੁੱਟੀ ਜਾਂਦੇ ਆ। ਜੇ ਕੋਈ ਸੋਨੇ ਦਾ ਸੱਪ ਚੜਾਉਂਦਾ ਅਸੀਂ ਗੁੱਗੇ ਵਾਲਿਆਂ ਨੂੰ ਗਾਲਾਂ ਕੱਢਦੇ ਹਾਂ। ਤੇ ਜਦੋਂ ਅਸੀਂ ਸਾਡੇ ਆਪਣੇ ਕੋਈ ਸੋਨੇ ਦੀ ਕਹੀ, ਕੋਈ ਬੱਠਲ, ਕੋਈ ਆਹ ਤੁਹਾਡੇ ਸਾਹਮਣੇ ਬਾਜ ਹੈ, ਇਹ ਚੜਾ ਗਿਆ, ਇਹ ਤਾਂ ਜੀ ਭਗਤੀ ਹੈ, ਸਿਮਰਨ ਬੜਾ, ਤਾਂ ਜੀ ਸ਼ਰਧਾ ਹੁੰਦੀ। ਸ਼ਰਧਾ ਹੀ ਤਾਂ ਲੋਕਾਂ ਨੂੰ ਲਟਾਉਂਦੀ ਹੈ। ਇਹ ਕਿ ਸੰਤਾਲੀ ਨਾਲੋਂ ਖਤਰਨਾਕ ਹੈ ਜਿਹੜਾ ਸ਼ਰਧਾ ਸ਼ਬਦ ਹੈ। ਆਹ ਤੁਹਾਡੇ ਸਾਹਮਣੇ ਆ। ਹੁਣ ਆਪਾਂ ਗੱਲ ਕਰਨੀ ਹੈ ਗੁਰੂ ਸਾਹਿਬ ਦੀ, ਵੀ ਗੁਰੂ ਸਾਹਿਬ ਕੀ ਸੋਨੇ ਨਾਲ ਖੁਸ਼ ਹੁੰਦਾ ਗੁਰੂ? ਗੁਰਬਾਣੀ ਵਿੱਚ ਸਾਡੇ ਲਈ ਕੀ ਗੁਰੂ ਸਾਹਿਬ ਨੇ ਸੁਨੇਹਾ ਦਿੱਤਾ, ਸਾਨੂੰ ਕੀ ਸਮਝਾਇਆ? ਗੁਰੂ ਸਾਹਿਬ ਕਹਿੰਦੇ ਨੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਇਹਨੂੰ ਸੋਨੇ ਨਾਲ ਨਹੀਂ ਖਰੀਦਾ ਜਾ ਸਕਦਾ, ਗੁਰੂ ਨੂੰ ਸੋਨੇ ਨਾਲ ਖੁਸ਼ ਹੀ ਨਹੀਂ ਕੀਤਾ ਜਾ ਸਕਦਾ। ਗੁਰੂ ਸਾਹਿਬ ਨੇ ਬਾਣੀ ਸਪਸ਼ਟ ਲਿਖਿਆ, ਅਸ ਦਾਨ ਗਜ ਦਾਨ ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤੈ ਨਿਤ ਕੀਜੈ, ਆਤਮ ਜੋ ਨਿਰਮੈਲ ਕੀਜੈ, ਆਪ ਬਰਾਬਰ ਕੰਚਨ ਦੀਜੈ। ਇਹ ਤਾਂ ਇੱਕ ਬਾਜ ਹੈ ਨਾ, ਕਿਲੋ ਕੁ ਦਾ ਦੱਸਦੇ ਹੋਣੇ ਆ weight ਇਹਦਾ ਹੋਊਗਾ, ਦੋ ਕਿਲੋ ਦਾ ਹੋਏਗਾ। ਗੁਰੂ ਸਾਹਿਬ ਕਹਿੰਦੇ ਆਪ ਬਰਾਬਰ, ਜੇ ਤੂੰ ਬੰਦਾ ਅੱਸੀ ਕਿਲੋ ਦਾ ਅੱਸੀ ਸੋਨਾ ਰੋਜ਼ ਚੜਾ ਦਿਆ ਕਰ, ਇੱਕ ਦਿਨ ਨਹੀਂ ਰੋਜ਼, ਆਪ ਬਰਾਬਰ ਜਿੰਨਾ ਤੇਰੇ 'ਚ ਭਾਰ ਹੈ, weight ਹੈ ਤੇਰਾ, ਓਨਾ ਸੋਨਾ ਡੇਲੀ ਚੜਾਈ ਜਾ, ਪਰ ਪੱਲੇ ਤੇਰੇ ਕੱਖ ਨਹੀਂ ਪੈਣਾ। ਇਹਦੇ ਨਾਲ ਇਹ ਤਾਂ ਤਕੜਿਆਂ ਨੇ ਲੁੱਟ ਲੈਣਾ। ਅੱਗੇ ਮੰਦਰ ਵੀ ਕਿਉਂ ਲੁੱਟੇ ਗਏ ਸੀ? ਉਹ ਮੰਦਰ ਸਾਡੇ ਸੀ ਨਾ, ਅਸੀਂ ਤਾਂ ਗੁਰੂ ਨਾਨਕ ਤੋਂ ਆ ਕੇ ਪੈੜਾਂ ਅੱਡ ਪਾਈਆਂ ਵੀ ਸਾਡੇ ਜਿਨ੍ਹਾਂ ਗੁਰੂ ਨਾਨਕ ਦੀ ਗੱਲ ਮੰਨੀ ਉਹ ਅਲੱਗ ਹੋ ਗਈ। ਪਹਿਲਾਂ ਵੀ ਸਾਡੇ ਮੰਦਰਾਂ 'ਚ ਅਸੀਂ ਕੀ ਆਹੀ ਕਰਤੂਤਾਂ ਕਰਦੇ ਸੀ ਨਾ, ਮੂਰਤੀਆਂ ਸੋਨੇ ਦੀਆਂ, ਗੇਟ ਸੋਨੇ ਦੇ। ਉਹ ਕਿਸੇ ਊਂ ਨਹੀਂ ਸੀ ਲੁੱਟਣ ਆਇਆ, ਉਹ ਪ੍ਰਾਪਰਟੀ ਨੂੰ ਆਉਂਦਾ ਸੀ। ਉਹੀ ਕੰਮ ਸਾਡੇ ਨਾਲ ਹੋਣਾ, ਗੁਰਦੁਆਰਿਆਂ 'ਚ ਵੀ ਉਹੀ ਹੋਣਾ, ਕਿਉਂਕਿ ਅਸੀਂ ਤਾਂ ਗੁਰੂ ਨੂੰ ਛੱਡਤਾ। ਜਿੱਥੋਂ ਗੁਰੂ ਨਿਕਲ ਜਾਂਦਾ, ਗੁਰੂ ਅਸੀਂ ਕੱਢ ਦਿੰਦੇ ਹਾਂ ਗੁਰੂ ਨੂੰ, ਫਿਰ ਉੱਥੇ ਹੋਣਾ ਉਹ ਸੁਭਾਵਿਕ ਹੀ ਹੈ। ਅਸੀਂ ਤਾਂ ਹੀ ਗੁਲਾਮੀ ਵੱਲ ਜਾ ਰਹੇ ਹਾਂ, ਕਿਉਂਕਿ ਸਾਡਾ ਜਿਹੜਾ ਅੰਗਰੇਜ਼ ਨੇ ਸਿਸਟਮ ਸੀ ਨਾ ਥੱਲਿਓਂ ਬਦਲਤਾ, ਇਹ ਕੰਮ ਸਾਡਾ ਉਹੀ ਮੰਦਰਾਂ ਵਾਲਾ ਹੀ ਬਣਾਤਾ। ਅਸੀਂ ਵੀ ਲੋਕਾਂ ਨੂੰ ਲੁੱਟਣ ਵਾਸਤੇ ਗੁਰਬਾਣੀ ਦੀ ਸਹੀ ਗੱਲ ਲੋਕਾਂ ਤੱਕ ਨਹੀਂ ਪਹੁੰਚਾਈ। ਅਸੀਂ ਗੁਰਦੁਆਰਿਆਂ 'ਚ ਆਮਦਨ ਪੈਸਾ ਕਿਵੇਂ ਆਵੇ, ਗੋਲਕਾਂ ਕਿਵੇਂ ਵੱਧ ਥਾਂ 'ਤੇ ਰੱਖੀਆਂ ਜਾਣ, ਚਾਰ ਚਾਰ ਥਾਂ 'ਤੇ ਗੋਲਕ ਕਿਵੇਂ ਟਿਕੇ, ਬਸ ਇਸੇ ਸਿਸਟਮ ਲਈ ਚੱਲੇ ਹਾਂ। ਗੁਰਦੁਆਰੇ ਬਹੁਤ ਨੇ ਪਰ ਸਿੱਖ ਨਹੀਂ ਮਿਲਣੇ। ਸਿੱਖ।